ਹਾਲਾਤ ਬਣੇ ਨੇ, ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ ਐਮਐਲਏ ਨੂੰ, ਨਹੀਂ ਦਿੱਤੀਆਂ ਗਈਆਂ ਪਾਵਰਾਂ। ਮੈਂ ਖੁੱਲ੍ਹ ਕੇ ਕਹਿ ਰਿਹਾ, ਕਿਸੇ ਐਮਐਲਏ ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ, "ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਕੀ ਗੱਲ ਕਰਦੇ ਜੇ ਭਾਜੀ, ਕੰਮ ਹੁਣੇ ਹੀ ਹੋਏਗਾ।" ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ। ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਮੈਂ ਤੁਹਾਨੂੰ ਕਹਿ ਰਿਹਾ, ਭੁੱਲ ਜਾਓ ਦੋ ਹਜ਼ਾਰ ਸਤਾਈ ਨੂੰ। ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਕੋਈ ਬਦਲਾਵ ਨਹੀਂ ਹੋਇਆ, ਇੱਕ ਪਰਸੈਂਟ ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਨ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ ਇੱਕ ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ ਐਮਐਲਏ ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ ਪੰਜ ਲੱਖ ਰੁਪਈਆ। ਇਹ ਬਦਲਾਅ ਆਇਆ ਸਰਕਾਰ ਦਾ? ਇਹ ਕਿਹਨੂੰ ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ। ਇਹ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਣੀ ਪੈਗੀ, ਚੰਗੀ ਤਰ੍ਹਾਂ ਨੱਥ ਪਾਣੀ ਪੈਗੀ। ਸਾਰੇ ਥਾਣਿਆਂ ਦੇ ਵਿੱਚ ਸੁਣ ਲਓ, ਜੇ ਤੁਸੀਂ ਐਸਐਚਓ ਆਪਣੇ ਨਾ ਲਵਾਏ ਤੇ ਅਸੀਂ ਕੰਮ ਨਹੀਂ ਜੇ ਕਰਨਾ, ਤੁਹਾਨੂੰ ਸਾਫ਼ ਦੱਸ ਦਈਏ।